ਜੱਪੂ।
ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਵਧੀਆ ਹੋਵੋਗੇ। ਅਸੀਂ ਵੀ ਠੀਕ ਠਾਕ ਆ ਤੇ ਰਮਨ ਚੱਲੀ ਆ।
ਤੇ ਅਸੀਂ ਚੱਲੇ ਆ ਅੱਜ। ਹੁਣ ਅੱਜ ਹੈਗਾ ਏ ਆਟੇ ਪਾਣੀ ਦੀ ਰਸਮ ਤੇ ਇੱਕ ਹੋਰ ਹੈ, ਕਿਵੇਂ, ਕਿਹੜੀ? ਅਹ ਉਹਦੀ ਜਾਗੋ ਤੇ ਰਾਤ ਹੈ, ਅਹ ਉਹਦੀ ਤੇਲ ਲਾਉਣ ਦੀ ਰਸਮ ਤੇ ਨਹਾਈ ਧੋਈ ਦੀ ਰਸਮ।
ਜਾਗੋ ਆਊਗੀ ਸ਼ਾਮ।
ਉਹ ਨਹਾਈ ਧੋਈ ਦੀ ਰਸਮ ਤੇ ਸ਼ਾਮ ਨੂੰ ਹੀ ਹੋਣੀ ਹੈ ਨਾ।
ਹੂੰ।
ਤੇ ਹੁਣ ਆਟੇ ਪਾਣੀ ਦੀ ਰਸਮ ਤੇ ਹੁਣ ਕਹਿ ਕੇ ਗਏ ਸੀ ਤੇ ਹੁਸੀ ਚੱਲੇ ਆ, ਬਾਕੀ ਸਾਰੇ ਤਿਆਰ ਹੋ ਗਏ ਨੇ ਤੇ ਤੁਹਾਨੂੰ ਉੱਥੇ ਜਾ ਕੇ ਮਿਲਨੇ ਆ। ਭਾਜੀ ਤੁਹਾਡੇ ਨਹੀਂ ਜਾ ਰਹੇ, ਮੈਂ ਚੱਲੀ ਆ ਤੇ ਜੱਪੂ ਚੱਲੀ ਕੱਲੀ ਬਸ, ਤੇ ਸਿੱਪਾ ਚੱਲਿਆ ਸੀ ਕਿਉਂਕਿ ਸਿੱਪਾ ਤਾਂ ਜਾ ਰਿਹਾ, ਇਹ ਜਪਨੂਰ ਨੂੰ ਉੱਥੇ ਸੰਭਾਲ ਲੈਂਦਾ ਹੈ, ਐਨੀ ਹੈਲਪ ਕਰ ਦਿੰਦਾ ਮੇਰੀ, ਬਹੁਤ ਹੈਲਪ ਕਰਦਾ।
ਸਤਿ ਸ੍ਰੀ ਅਕਾਲ ਕਹੋ ਅਸੀਂ ਪੇ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਿੱਪੇ ਨੂੰ ਸਾਰੇ ਹੀ ਯਾਦ ਕਰਦੇ ਨੇ ਕਿਉਂਕਿ ਸਿੱਪਾ ਬਹੁਤ ਹੈਲਪਫੁਲ ਮੈਨ ਹੈਗਾ, ਇਹ ਸਾਰਿਆਂ ਦੀ ਹੈਲਪ ਕਰਦਾ ਹੈ। ਤੇ ਜਪਨੂਰ ਬਾਹਰ ਵਾਈਪਰ ਨਾਲ ਨਾ ਉਹ ਕਰੀ ਜਾਂਦੀ ਹੈ। ਆਪਾਂ ਜਾ ਰਹੇ ਆ, ਉੱਥੇ ਜਾ ਕੇ ਮਿਲਨੇ ਆ ਤੁਹਾਨੂੰ ਫਿਰ, ਹਨਾ ਸਿੱਪੇ? ਚਲੋ।
ਜਪਨੂਰ ਕੀ ਕਰੀ ਜਾਂਦੀ ਆ?
ਉਹ ਪਖੰਡ ਕਰੀ ਜਾ ਰਹੀ ਹੈ।
ਕਾਹਦੇ ਨਾਲ?
ਆ ਗਈ।
ਹਾਂਜੀ, ਆ ਮੂੰਹ 'ਚ ਕੀ ਪਾਇਆ?
ਪਾਰਸਲ ਆ ਗਿਆ ਸੀ ਜਾਣ ਤੋਂ ਪਹਿਲੇ, ਮੈਨੂੰ ਐ ਸੀ ਚੱਲ ਪਾਰਸਲ ਆ ਗਿਆ ਵਧੀਆ। ਉਦੋਂ ਕੈਨਸਲ ਹੋ ਗਏ ਸੀ ਪਾਰਸਲ।
ਹੂੰ, ਇਹ ਨਮਕ ਮਿਰਚ ਪਾਉਣ ਵਾਸਤੇ ਡੱਬਾ ਮਿਲਿਆ।
ਹੂੰ, ਵਧੀਆ ਆ ਗਿਆ।
ਹੂੰ।
ਮੈਨੂੰ ਤਾਂ ਇਹ ਚੀਜ਼ ਵਧੀਆ ਲੱਗਦੀ ਹੈ ਕਿ ਇਹਨਾਂ ਦੀ ਪੈਕਿੰਗ ਕਿੰਨੀ ਵਧੀਆ ਹੁੰਦੀ ਹੈ, ਹਨਾ?
ਹੂੰ।
ਚਲੋ ਚਲੀਏ ਜੱਪੂ, ਚਲੋ ਚਲੋ ਚਲੋ। ਫੋਨ ਦੇ ਦੋ ਹੁਣ, ਉੱਥੇ ਜਾ ਕੇ ਮਿਲਾਵਾਂਗੇ। ਫੋਨ ਦੇ ਦੋ। ਚਲੋ ਬਾਏ ਕਰ ਦੋ ਜੱਪੂ ਪਾਪਾ ਨੂੰ, ਆਪਾਂ ਚੱਲਨੇ ਆ।
ਬਾਏ ਬਾਏ ਬਾਏ।
ਆਜੋ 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 ਆਜੋ, ਚੱਲੀਏ। ਹਾਂ ਹਾਂ, ਚਲੋ ਜਿੱਪੇ ਆ ਜਾ। ਭਾਬੀਆਂ ਹੋਣੀਆਂ ਇੱਥੇ ਹੀ ਹੈ ਨਾ ਜੀ ਗਲੀ ਬਸ। ਚਲੋ ਚੱਲੀਏ, ਚਲੋ। ਜਪਨੂਰ ਤੂੰ ਲਗਵਾਏਂਗੇ ਆਪਣੇ। ਤੂੰ ਭਾਂਡੇ ਕੇਟਰਿੰਗ ਕਰ ਲੈ ਪਹਿਲੇ ਜਪਨੂਰ। ਜੱਪੂ, ਜਪਨੂਰ।
ਬਸ ਓਕੇ
ਬਣੀ ਜਾਂਦੀ।
ਓਕੇ ਓਕੇ ਬਸ।
ਜਪਨੂਰ ਇੱਥੇ ਬਹਿ ਜਾ।
ਹਾਂ ਹਾਂ, ਕਰਾ ਲੈਨੇ ਆ
ਉਹ ਗਿਰ ਗਈ।
ਨਹੀਂ ਨਹੀਂ, ਆਏ ਉਧਰ ਜਾਗੋ ਕੈਮਰੇ।
ਜੱਪੂ ਦੇਖ ਪ੍ਰੋਗਰਾਮ ਕੱਲ ਸਵੇਰੇ ਗਿਆਰਾਂ ਵਜੇ ਨਾਲ, ਕਿਉਂਕਿ ਸਾਡੀ ਰੂਟੀਨ ਫੇਰ ਖਰਾਬ ਹੋਈ ਜਾਂਦੀ ਹੈ, ਇਹ ਤਾਂ ਚੱਲਦਾ ਰਹਿੰਦਾ ਸਾਡਾ।
ਕਿਉਂਕਿ ਜਪਨੂਰ ਦਾ ਕਰਕੇ ਨਾ ਫਿਰ ਵਲੌਗ ਨਹੀਂ ਬਣਦਾ ਗਾ।
ਜਪਨੂਰ ਕਰਕੇ ਨਾ ਥੋੜ੍ਹਾ ਕਈ ਵਾਰੀ ਤਾਂ ਵਲੌਗ ਵੀ ਨਹੀਂ ਪੈਂਦਾ, ਤਾਂ ਤੁਹਾਨੂੰ ਇਹ ਵੀ ਪਤਾ ਹੈ ਨਾ, ਇੱਕ ਦਿਨ ਵਲੌਗ ਨਹੀਂ ਆਉਂਦਾ।
ਹੂੰ ਹੂੰ
ਕੁਝ ਮੇਰੀ ਤਬੀਅਤ ਖਰਾਬ ਹੋਈ ਪਈ ਸੀ। ਜਾਗੋ ਦਾ ਪ੍ਰੋਗਰਾਮ ਵੇਖੋ ਤੁਸੀਂ ਕੱਲ ਸਵੇਰੇ ਗਿਆਰਾਂ ਵਜੇ। ਤੇ ਹੁਣ ਤੇਲ ਚੜਾ, ਤੇਲ ਲਗਾਇਆ ਜਿਹੜਾ, ਉਹਦੀ ਰਸਮ ਦੇਖੋ ਜਦੋਂ ਆਪਾਂ ਗਏ ਆ ਸਵੇਰੇ ਤੇ ਕਿਵੇਂ ਹੋਇਆ, ਕਿਵੇਂ ਫੈਮਿਲੀ ਮੈਂਬਰ ਨੇ ਉੱਥੇ ਵਧੀਆ ਸਾਰੇ। ਤੇ ਤੁਸੀਂ ਦੇਖਿਓ ਫੰਕਸ਼ਨ ਦੇ ਪ੍ਰੋਗਰਾਮ।
ਹੁਣ ਹੁਣ ਫਿਰ ਜਾਣ ਦੀਆਂ ਤਿਆਰੀਆਂ ਹੋ ਰਹੀਆਂ ਜਾਗੋ ਤੇ।
ਆਹ ਸੂਟ ਪਾ
ਕੱਲ ਨੂੰ
ਨਹਾਈ ਧੋਈ ਵੀ ਇਕੱਠੀ ਐ, ਉਹਨਾਂ ਨੇ ਸਵੇਰੇ ਨਹੀਂ ਕੀਤੀ ਤੇ ਹੁਣ ਨਹਾਈ ਧੋਈ ਹੋਏਗੀ, ਲੇਟ ਹੋ ਜਾਏਗਾ ਪ੍ਰੋਗਰਾਮ।
ਅੱਛਾ, ਸਿਮੀ ਭੈਣ ਨੇ ਕੱਲ ਨੂੰ ਆਉਣਾ। ਵਾਹ ਵੀ ਵਾਹ, ਸ਼ੁਕਰ ਆ ਸ਼ੁਕਰ ਆ ਸਾਡੀ ਭੈਣ ਆਊਗੀ।
ਕਦੋਂ ਕਿਹਾ ਮੈਸੇਜ ਆਇਆ?
ਵਾਹ, ਮੇਰੀ ਭੈਣ, ਤੇਰੀ ਨਹੀਂ।
ਮੈਨੂੰ ਤਾਂ ਭਾਬੀ ਕਹਿੰਦੀ, ਰਮ ਨਹੀਂ ਕਹਿੰਦੇ ਮੈਨੂੰ, ਛੋਟੀ ਆ ਮੈਂ ਉਹਨਾਂ ਤੋਂ।
ਤੇ ਹੂੰ ਤੇ ਮੋਸਟ welcome ਭੈਣ, ਤੇ ਜੀ ਆਇਆਂ ਨੂੰ, ਜ਼ਰੂਰ ਆਓ।
ਮਜ਼ਾਕ ਕਰ ਰਹੇ ਹੋ ਕਿ ਮੈਂ ਤਾਂ ਹੀ ਮੈਸੇਜ ਕੀਤਾ ਉਹਨਾਂ ਨੇ, ਮੈਸੇਜ ਉਹਨਾਂ ਦਾ ਆਇਆ ਵਿੱਚ, ਮੈਂ ਆਇਆ ਹੈ ਨਾ ਉਹਨਾਂ ਦਾ ਮੈਸੇਜ, ਮੈਂ ਤਾਂ ਹੀ ਮੈਸੇਜ ਕੀਤਾ, ਮੈਂ ਕਿਹਾ ਆਉਣਾ ਨਹੀਂ ਮਿਲਣਾ, ਕਦੋਂ ਆਉਣਾ, ਤੇ ਤਾਂ ਹੀ ਆਇਆ ਹੁਣ।
ਆਵੇ ਭੈਣ ਦਾ ਮੈਸੇਜ ਆਇਆਗਾ। ਹੂੰ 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 ਹੂੰ
ਉਹ ਪਰਸ ਕਿੱਥੇ ਗਿਆ?
ਮੈਂ ਤੁਹਾਨੂੰ ਦੱਸ ਵੀ ਦਵਾਂ ਸਾਰਿਆਂ ਨੂੰ ਸਿੰਮੀ ਭੈਣ ਕੌਣ ਆ। ਸਿੰਮੀ ਭੈਣ ਦੋ ਵਾਰੀ ਆ ਚੁੱਕੇ ਆ, ਪੁਲਿਸ 'ਚ ਆ, ਇੰਸਪੈਕਟਰ ਆ, ਤੇ ਉਹ ਦੁਬਾਰਾ ਫੇਰ ਆਪਦੀ ਭਤੀਜੀ ਨੂੰ ਦੇਖਣ ਆ ਰਹੇ ਆ ਅੱਜ ਕੱਲ ਨੂੰ ਕਹਿੰਦੇ ਆ।
ਦੋ ਵਾਰੀ ਆ ਚੁੱਕੇ ਨੇ ਮਿਲਣ, ਮਜ਼ਾਕ ਤਾਂ ਨਹੀਂ ਕਰ ਰਹੇ? ਠੰਡ ਚ ਠੰਡ ਚ ਆਣਾ ਔਖਾ।
ਉਹਨਾਂ ਦਾ ਗੱਡੀ ਤੇ ਆਉਣਾ, ਇਹ ਤਾਂ ਆਪਾਂ ਵਰਗਿਆਂ ਨੂੰ ਹੁੰਦਾ ਗਾ, ਤੇ ਮੇਰੇ ਵਰਗਾ ਤਾਂ ਬਿਸਤਰੇ ਚੋਂ ਵੀ ਨਹੀਂ ਨਿਕਲਦਾ, ਠੰਡ ਤੋਂ ਡਰਦਾ।
ਹਾਂ ਆ
ਤੇ ਰਮਨ ਤਿਆਰ ਹੋ ਕੇ ਚੱਲੀ ਆ।
ਆ ਰਾਜੂ ਨੂੰ
ਆਹ ਦੇਖੋ, ਆਹ ਸੀਸਿਆਂ ਵਾਲਾ ਪਾਉਣਾ, ਚਮਕਾਰੇ ਮਾਰੂ।
ਮੈਂ ਬਹੁਤਾ ਤਿਆਰ ਨਹੀਂ ਹੋਣਾ, ਗਲਾ ਖਰਾਬ ਮੇਰਾ, ਨਹਾਉਣਾ ਪਊ।
ਗਲੇ ਨੂੰ ਕਿਹੜਾ ਉੱਥੇ ਗਾਉਣਾ।
ਨਹੀਂ,
ਜਪਨੂਰ ਦਾ ਕੱਢਿਆ।
ਗਰਮੀ ਬੜੀ, ਗਰਮ ਸੂਟ ਪਾ ਦੇਣਾ ਬਸ ਹੁਣ।
ਹਾਂ, ਇਹ ਪਾ ਦੇ ਹਨਾ, ਥੱਲੇ ਦੀ ਵੀ ਕੁਛ ਪਾ ਦੀ।
ਥੱਲੇ ਪਾਏ ਹੋਏ ਇਨਰ ਵਗੈਰਾ, ਉਹਨੂੰ ਉੱਤੇ ਆਈਓ ਪਾ ਦੇਣਾ, ਸਵੇਰੇ ਪਾਏ ਸੀ ਬਦਲੇ।
ਅੱਛਾ ਚਲ, ਮੈਂ ਵਧੀਆ ਸੁੱਖ ਸ਼ਾਂਤੀ ਨਾਲ ਟੀਵੀ ਵੇਖ ਲੂੰਗਾ।
ਘੰਟਾ ਗੁਜ਼ਾਰੋ, ਘੰਟਾ ਡੇਢ ਬਸ।
ਫਿਰ ਵੈਸੇ ਤਾਂ ਮੇਰੀ ਸੁੱਖ ਸ਼ਾਂਤ ਕੋਈ ਹੁੰਦੀ ਹੈ, ਫਿਰ ਵੀ ਮੈਂ ਤਾਂ ਪਾਸਾ ਜਿਹਾ ਵੱਟ ਕੇ ਪੈ ਹੀ ਜਾਣਾ ਹੁੰਦਾ।
ਤੁਸੀਂ ਕਿਹੜਾ ਪਰਿਵਾਰ 'ਚ ਬਹਿਣਾ ਹੁੰਦਾ? ਕਹਿ ਕਹਿ ਕੇ ਬਹਿੰਦੇ ਹੋ, ਕਹਿ ਕਹਿ ਕੇ ਪਰਿਵਾਰ 'ਚ ਬਹਿਣਾ ਪੈਂਦਾ।
ਕਿਉਂ ਹੋਰ ਮੈਂ ਕਹਾਂ? ਅੱਛਾ, ਪਰਿਵਾਰ ਮੇਰਾ ਕੌਣ?
ਹਕੀਕਤ।
ਤੁਸੀਂ ਪਰਿਵਾਰ ਆ ਮੇਰਾ, ਤੇ ਜਾਂ YouTube family ਕਿੱਡੀ ਪਰਿਵਾਰ ਆ ਆਪਣਾ, ਡੂਢ ਲੱਖ, ਠੀਕ ਹੈ, ਤੇ ਵਿੱਚ ਡੂਢ ਲੱਖ ਦੇ ਆਪਾਂ ਵੀ ਜੁੜ ਕੇ ਵੇਖ ਲਾ ਤੂੰ ਕਿੰਨਾ ਪਰਿਵਾਰ ਆ ਆਪਣਾ, ਪੰਜਾਹ ਇੱਕ ਡੇਢ ਲੱਖ ਪਰਿਵਾਰ ਦੇ ਮੈਂਬਰ ਆਪਾਂ।
ਖੰਘ ਸਹੀ ਨਹੀਂ ਹੁੰਦੀ ਪਈ ਮੇਰੀ। ਮੋਟੇ ਉਹ ਮ- ਉਹ ਮਿਲਦੀ ਆ ਮਿਸ਼ਰੀ ਧਾਗੇ ਵਾਲੀ।
ਹੂੰ।
ਮੈਨੂੰ ਧਿਆਨ ਨਹੀਂ ਸਹੀ ਕਰਨੀ।
ਮੈਨੂੰ ਦੱਸ ਦੇਣਾ ਸੀ, ਮਿਲਿਆ ਹੁੰਦਾ।
ਬਹੁਤ ਬੁਰਾ ਹਾਲ ਆ ਹੋਇਆ ਪਿਆ।
ਚਲੋ ਠੀਕ ਹੈ ਜੀ, ਕੱਲ ਨੂੰ ਤੁਹਾਨੂੰ ਦਿਖਾਵਾਂਗੇ ਜਾਗੋ ਦਾ ਪ੍ਰੋਗਰਾਮ। ਰਮਨ ਚੱਲੀ ਜਾਗੋ ਤੇ, ਤੇ ਮੈਂ ਨਹੀਂ ਜਾ ਰਿਹਾ।
ਅੱਜ ਦਾ ਵਲੋਗ।
ਸਤਿ ਸ੍ਰੀ ਅਕਾਲ ਨਿੱਕੇ ਨਿੱਕੇ ਹੱਥਾਂ ਨਾਲ।
ਸਤਿ ਸ਼੍ਰੀ ਅਕਾਲ, ਮਿਲਦੇ ਆ ਜਾਗੋ ਤੇ ਦੁਬਾਰਾ।
ਉਹ ਭੁੱਲ ਗਏ, ਪਹਿਲਾਂ ਪਹਿਲਾਂ ਆਪਾਂ ਨਿੱਕੇ ਨਿੱਕੇ ਹੱਥਾਂ ਨਾਲ ਮੈਂ ਕਹਿੰਦਾ ਹੁੰਦਾ ਸੀ ਨਾ ਸਤਿ ਸ੍ਰੀ ਅਕਾਲ ਬੁਲਾਓ, ਉਹ ਭੁੱਲ ਗਏ ਹਨਾ। ਮੈਂ ਕਹਿਣਾ ਹੁਣ ਦੁਬਾਰਾ ਕਈ ਵਾਰ ਬਲੌਗਾਂ 'ਚ ਕਹਿ ਦਿੰਦਾ ਹੁੰਦਾ। ਸਤਿ ਸ੍ਰੀ ਅਕਾਲ ਜੀ ਮੇਰੇ ਵੱਲੋਂ ਵੀ।